ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੀ ਇਕਾਈ ਢੇਸੀਆਂ ਕਾਹਨਾਂ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਹਾਜ਼ਰ ਸਭਾ ਦੇ ਪ੍ਰਧਾਨ ਮਨਜਿੰਦਰ ਸਿੰਘ ਢੇਸੀ ਨੇ ਕਿਹਾ ਕਿ ਨੌਜਵਾਨਾਂ ਦਾ ਗੁਰੂਆਂ ਅਤੇ ਦੇਸ਼ ਭਗਤਾਂ ਦੇ ਵਿਰਸੇ ਨੂੰ ਸੰਭਾਲਦਿਆਂ ਵੱਧ ਰਹੇ ਨਸ਼ਿਆਂ ਅਤੇ ਕਾਰਪੋਰੇਟ ਦੁਆਰਾ ਗੰਧਲੇ ਕੀਤੇ ਜਾ ਰਹੇ ਵਾਤਾਵਰਨ ਖਿਲਾਫ ਇਕੱਤਰ ਹੋਣਾ ਆਉਣ ਵਾਲੀ ਪੀੜ੍ਹੀ ਲਈ ਚੰਗੇ ਸੰਕੇਤ ਹਨ ਅਤੇ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਸਮਾਜਿਕ ਸਮਾਗਮ ਕਰਵਾਉਣ ਦਾ ਅਹਿਦ ਕੀਤਾ ਗਿਆ। ਅੰਤ ਵਿੱਚ ਗੁਰਜੀਤ ਜੰਡੇ ਅਤੇ ਜਸਵੀਰ ਸਿੰਘ ਨੇ ਦੇਸ਼ ਵਿਦੇਸ਼ ਤੋਂ ਸਹਿਯੋਗ ਕਰਨ ਵਾਲੇ ਸਭਾ ਦੇ ਸਾਥੀਆਂ ਅਤੇ ਨਗਰ ਨਿਵਾਸੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਜਿੰਦਰ ਢੇਸੀ, ਜਸਵੀਰ ਸ਼ੀਰਾ, ਤਰੁਣ ਮਹਿਰਾ, ਸਨਵੀਰ ਜੰਡਿਆਲਾ, ਰਾਜੂ ਛਿੰਦਾ, ਜੱਸਾ, ਸਾਬੀ ਢੇਸੀ, ਇੰਦਰਜੀਤ ਜੰਡੇ, ਸੁਖਮਨ, ਨਵੀਨ ਜੰਡੇ, ਗੋਰਾ, ਮਨੀ ਜੱਖੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਨੌਜਵਾਨ ਅਤੇ ਨਗਰ ਵਾਸੀਆਂ ਨੇ ਸੇਵਾ ਕੀਤੀ।
ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਪਿੰਡ ਢੇਸੀਆਂ ਕਾਹਨਾਂ ਵਿਖੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੀ ਇਕਾਈ ਵੱਲੋਂ ਅੱਜ ਜਿਹੜਾ ਆ ਠੰਡੇ ਮਿੱਠੇ ਜਲ ਦੀ ਜਿਹੜੀ ਆ ਉਹ ਛਬੀਲ ਦਾ ਜਿਹੜਾ ਲੰਗਰ ਲਾਇਆ ਗਿਆ ਆ ਤੇ ਉਹਦੇ ਨਾਲ ਹੀ ਜਿਹੜਾ ਅੱਜ ਨੌਜਵਾਨੀ ਨੇ ਅਹਿਦ ਕੀਤਾ ਆ ਕਿ ਜਿਵੇਂ ਦੇਸ਼ ਭਗਤਾਂ ਦਾ, ਜਿਵੇਂ ਸਾਡੇ ਗੁਰੂਆਂ ਦਾ ਵਿਰਸਾ ਆ, ਉਹ ਸਾਡੇ ਦੇਸ਼ ਭਗਤਾਂ ਨੇ ਅੱਗੇ ਵਧਾਇਆ ਸੀ, ਠੀਕ ਉਸੇ ਤਰ੍ਹਾਂ ਅੱਜ ਜਿਹੜੀ ਪੰਜਾਬ ਦੀ ਨੌਜਵਾਨੀ ਆ, ਉਹ ਜਦੋਂ ਆਪਣੇ ਗੁਰੂਆਂ ਦੇ ਵਿਰਸੇ ਨੂੰ ਛੱਡ ਕੇ, ਆਪਣੇ ਦੇਸ਼ ਭਗਤਾਂ ਦੇ ਵਿਰਸੇ ਨੂੰ ਛੱਡ ਕੇ ਜਿਹੜੀਆਂ ਉਹ ਦੇਸ਼ ਦੇ ਅੰਦਰ ਜਿਹੜੀਆਂ ਬੁਰੀਆਂ ਮਾੜੀਆਂ ਅਲਾਮਤਾਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਆ, ਉਹਨਾਂ ਵੱਲ ਜਿਹੜੀ ਲਗਾਤਾਰ ਸੇਧਤ ਹੋ ਰਹੀ ਆ, ਉਹਦੇ ਲਈ ਠੋਸ ਕਦਮ ਚੱਕਣ ਦੇ ਵਾਸਤੇ ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਯੂਨਿਟ ਢੇਸੀਆਂ ਕਾਹਨਾਂ ਨੇ ਫੈਸਲਾ ਕੀਤਾ ਕਿ ਅੱਜ ਜਿੱਥੇ ਮੌਸਮ ਦੀ ਇੱਕ ਵਾਤਾਵਰਨ ਦੀ ਜਿਹੜੀ ਆ ਵੱਡੀ ਗੰਭੀਰ ਸਮੱਸਿਆ ਸਾਡੇ ਪੂਰੇ ਪੰਜਾਬ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਖੜ੍ਹੀ ਹੋਈ ਆ, ਗਲੋਬਲ ਵਾਰਮਿੰਗ ਜਿਹੜਾ ਆ ਉਹ ਮੁੱਦਾ ਜਿਹੜਾ ਅੱਜ ਵੱਡਾ ਹੋ ਰਿਹਾ ਆ, ਤਪਸ਼ ਜਿਹੜੀ ਆ ਪੂਰੇ ਸੰਸਾਰ ਪੱਧਰ ਉੱਤੇ ਜਿਹੜੀ ਵੱਧ ਰਹੀ ਆ, ਇਹਦੇ ਲਈ ਜਿਹੜਾ ਆ ਉਹ ਜਿੱਥੇ ਨੌਜਵਾਨਾਂ ਨੇ ਅੱਜ ਫੈਸਲਾ ਕੀਤਾ ਆ ਕਿ ਠੰਡੇ ਮਿੱਠੇ ਜਲ ਦੀ ਛਬੀਲ ਦਾ ਲੰਗਰ ਚਲਾਇਆ ਆ, ਉਹਦੇ ਨਾਲ ਹੀ ਅਹਿਦ ਵੀ ਕੀਤਾ ਆ ਕਿ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਆ ਜਾਂ ਜਿਹੜੀ ਸਾਡੀ ਨੌਜਵਾਨੀ ਆ ਜਿਹੜੀ ਨਸ਼ਿਆਂ ਦੇ ਵਿੱਚ ਜਾਂ ਜਿਹੜੀਆਂ ਹੋਰ ਦੂਜੀਆਂ ਬੁਰੀਆਂ ਅਲਾਮਤਾਂ ਦੇ ਵਿੱਚ ਜਿਹੜੀ ਆ ਉਹ ਘਿਰ ਰਹੀ ਆ, ਉਹਨਾਂ ਨੂੰ ਮੋੜ ਕੇ ਵਾਪਸ ਜਿਹੜੀ ਆ ਉਹ ਦੁਬਾਰਾ ਤੋਂ ਫੇਰ ਜਿਹੜਾ ਆ ਉਹ ਗੁਰੂਆਂ ਦੇ ਅਸੀਂ ਵਿਰਸੇ ਦੇ ਨਾਲ ਜੋੜੀਏ, ਦੇਸ਼ ਭਗਤਾਂ ਦੇ ਵਿਰਸੇ ਦੇ ਨਾਲ ਜੋੜੀਏ। ਬਸ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਅਸੀਂ ਆਸ ਕਰਦੇ ਆ ਕਿ ਅੱਜ ਜਿੱਥੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅੱਜ ਨੌਜਵਾਨੀ ਲਈ ਇਹ ਉੱਦਮ ਕਰ ਰਹੀ ਆ, ਅਸੀਂ ਘਰ ਘਰ ਲਈ ਅਪੀਲ ਕਰਦੇ ਹਾਂ ਕਿ ਨੌਜਵਾਨੋ, ਹੋਵੋ ਇਕੱਠੇ ਤੇ ਆਓ ਆਪਣੇ ਗੁਰੂਆਂ ਦੇ ਤੇ ਦੇਸ਼ ਭਗਤਾਂ ਦੇ ਵਿਰਸੇ ਨੂੰ ਸਾਂਭਦੇ ਹੋਏ, ਇਸ ਨਸ਼ੇ ਦੇ ਤੇ ਹੋਰ ਬੁਰੀਆਂ ਅਲਾਮਤਾਂ ਤੋਂ ਬਚਦੇ ਹੋਏ ਨੌਜਵਾਨੀ ਨੂੰ ਜਿਹੜਾ ਆ ਆਪਾਂ ਚੰਗੇ ਰਾਹ ਵੱਲ ਲੈ ਚੱਲੀਏ। ਇਹਨਾਂ ਸ਼ਬਦਾਂ ਨਾਲ ਧੰਨਵਾਦ।